ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ made in punjab ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਸੋ ਅੱਜ ਅਸੀਂ ਗੱਲ ਕਰਾਂਗੇ ਉਸ ਜਰਨੈਲ ਦੀ ਜਿਨ੍ਹਾਂ ਦਾ ਨਾਮ ਸੁਨਹਿਰੀ ਪੰਨਿਆਂ ਤੇ ਲਿਖਿਆ ਗਿਆ ਸੀ। ਹਾਂਜੀ, ਅਸੀਂ ਗੱਲ ਕਰਨ ਜਾ ਰਹੇ ਹਾਂ ਜੀ Hari singh nalwa ਜੀ ਦੇ ਬਾਰੇ ਤੇ ਉਹਨਾਂ ਦਾ ਨਾਮ ਹਰੀ ਸਿੰਘ ਤੋਂ Hari singh nalwa ਕਿਵੇਂ ਪਿਆ। ਹਾਂਜੀ, ਇਹਨਾਂ ਦਾ ਜਨਮ ਅਠਾਈ ਅਪ੍ਰੈਲ ਸਤਾਰਾਂ ਸੌ ਇਕਾਨਵੇਂ ਗੁਜਰਾਂਵਾਲਾ ਪਾਕਿਸਤਾਨ ਵਿੱਚ ਹੋਇਆ ਸੀ ਤੇ ਇਹਨਾਂ ਦੇ ਪਿਤਾ ਦਾ ਨਾਮ ਗੁਰਦਿਆਲ ਸਿੰਘ ਤੇ ਮਾਤਾ ਜੀ ਦਾ ਨਾਮ ਬੀਬੀ ਧਰਮ ਕੌਰ ਸੀ ਤੇ ਇਹਨਾਂ ਦੇ ਦਾਦਾ ਜੀ ਦਾ ਨਾਮ ਬਿਸ਼ਨ ਸਿੰਘ ਸੀ, ਜੋ ਅਹਿਮਦ ਸ਼ਾਹ ਅਬਦਾਲੀ ਨਾਲ ਲੜਦੇ ਲੜਦੇ ਸ਼ਹੀਦ ਹੋ ਗਏ ਸੀ। ਅਸੀਂ ਗੱਲ ਕਰਾਂਗੇ ਅਠਾਰਾਂ ਸੌ ਇਕਿਆਸੀ ਸੰਨ ਦੀ, ਜਦੋਂ ਇੱਕ ਗੋਰਾ ਅੰਗਰੇਜ਼ ਦੁਨੀਆ ਦੇ ਮਹਾਨ ਜਰਨੈਲਾਂ ਬਾਰੇ ਲਿਖਣ ਲੱਗਾ ਤਾਂ ਉਸ ਦਾ Hari singh nalwa ਜੀ ਬਾਰੇ ਲਿਖਦਾ ਸਿਰ ਝੁਕ ਗਿਆ ਸੀ। ਤਾਂ ਉਸ ਦਾ ਕਹਿਣਾ ਸੀ ਕਿ ਦੁਨੀਆ ਦੀ ਨਜ਼ਰ ਵਿੱਚ ਬਲਕਿ ਚੰਗੇਜ਼ ਖਾਨ ਜਾਂ ਸਿਕੰਦਰ ਮਹਾਨ ਜਰਨੈਲ ਹੋਣਗੇ, ਪਰ ਮੇਰੀ ਨਜ਼ਰ ਦੇ ਵਿੱਚ ਸਰਦਾਰ Hari singh nalwa ਜੀ ਹੀ ਮਹਾਨ ਜਰਨੈਲ ਨੇ, ਕਿਉਂਕਿ ਦਰਿਆਏ ਖੈਬਰ ਨੂੰ ਨਾ ਤਾਂ ਚੰਗੇਜ਼ ਖਾਨ ਫਤਿਹ ਕਰ ਸਕਿਆ ਸੀ ਤੇ ਨਾ ਹੀ ਸਿਕੰਦਰ ਫਤਿਹ ਕਰ ਸਕਿਆ ਸੀ, ਤਾਂ ਉਸ ਨੂੰ ਫਤਿਹ ਕੀਤਾ ਸਿਰਫ Hari singh nalwa ਜੀ ਨੇ। ਸੋ ਉਸਨੇ ਕਿਹਾ ਕਿ ਜੇਕਰ ਸਿਕੰਦਰ ਜਾਂ ਚੰਗੇਜ਼ ਖਾਨ ਜਿੰਨੀ ਫੌਜ Hari singh nalwa ਜੀ ਕੋਲ ਹੁੰਦੀ ਤਾਂ ਉਹ ਪੂਰੀ ਦੁਨੀਆ ਨੂੰ ਜਿੱਤ ਸਕਦੇ ਸੀ। ਸੋ ਇੰਨਾ ਵੱਡਾ ਰੁਤਬਾ ਸੀ ਸਰਦਾਰ Hari singh nalwa ਜੀ ਦਾ। ਸੋ ਅੱਗੇ ਗੱਲ ਕਰਦੇ ਹਾਂ ਕਿ ਇਹਨਾਂ ਦੀ ਉਮਰ ਉਦੋਂ ਸੱਤ ਸਾਲ ਦੀ ਸੀ ਜਦੋਂ ਇਹਨਾਂ ਦੇ ਪਿਤਾ ਗੁਰਦਿਆਲ ਸਿੰਘ ਜੀ ਇਸ ਦੁਨੀਆ ਨੂੰ ਛੱਡ ਗਏ ਸੀ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਨਾਨਕੇ ਘਰ ਆਪਣੇ ਮਾਤਾ ਜੀ ਨਾਲ ਕੁਝ ਸਮਾਂ ਬਿਤਾਇਆ, ਤਾਂ ਉੱਥੇ ਹੀ ਇਹਨਾਂ ਨੇ ਪੰਜਾਬੀ, ਫਾਰਸੀ ਤੇ ਕਈ ਭਾਸ਼ਾਵਾਂ ਦਾ ਗਿਆਨ ਵੀ ਹਾਸਲ ਕੀਤਾ ਤੇ ਉੱਥੇ ਹੀ ਘੋੜ ਸਵਾਰੀ ਤੇ ਤੀਰਅੰਦਾਜ਼ੀ ਦਾ ਵੀ ਇਹਨਾਂ ਨੇ ਗਿਆਨ ਹਾਸਲ ਕੀਤਾ। ਤੀਰਅੰਦਾਜ਼ੀ ਦੇ ਵਿੱਚ ਇਹਨਾਂ ਦਾ ਨਿਸ਼ਾਨਾ ਬਹੁਤ ਹੀ ਪੱਕਾ ਹੁੰਦਾ ਸੀ। ਸੋ ਅੱਗੇ ਗੱਲ ਕਰਾਂਗੇ ਕਿ maharaja ranjit singh ਜੀ ਦੇ ਨਾਲ ਇਹਨਾਂ ਦੀ ਮੁਲਾਕਾਤ ਕਦੋਂ ਹੋਈ। ਉਸ ਟਾਈਮ maharaja ranjit singh ਜੀ ਦਾ ਰਾਜ ਹੁੰਦਾ ਸੀ ਪੰਜਾਬ ਦੇ ਵਿੱਚ ਤੇ maharaja ranjit singh ਜੀ ਹਰ ਹਰ ਬਸੰਤ ਪੰਚਮੀ 'ਤੇ ਇੱਕ ਦਰਬਾਰ ਕਰਿਆ ਕਰਦੇ ਸੀ ਤੇ ਉੱਥੇ ਹਰ ਤਰ੍ਹਾਂ ਦੇ ਜਰਨੈਲ ਆਉਂਦੇ ਤੇ ਆਪਣਾ ਜੋਹਰ ਦਿਖਾਉਂਦੇ ਹੁੰਦੇ ਸੀ। ਤੇ ਇਹਨਾਂ ਦੀ ਉਮਰ ਉਦੋਂ ਪੰਦਰਾਂ ਸਾਲ ਦੀ ਸੀ ਜਦੋਂ ਇਹਨਾਂ ਨੇ ਵੀ ਉੱਥੇ ਜਾ ਕੇ ਆਪਣਾ ਜੋਹਰ ਦਿਖਾਇਆ ਤਾਂ ਆਪਣੀ ਕਿਰਪਾਨ ਨੂੰ ਇੱਕ ਵੱਖਰੇ ਹੀ ਢੰਗ ਨਾਲ ਚਲਾਇਆ। ਸੋ ਇਹਨਾਂ ਦੀ ਕਿਰਪਾਨ ਨੂੰ ਵੱਖਰੇ ਹੀ ਢੰਗ ਨਾਲ ਚਲਾਉਂਦੇ ਹੋਏ maharaja ranjit singh ਨੇ ਇਹਨਾਂ ਨੂੰ ਦੇਖਿਆ ਤੇ ਉਹਨਾਂ ਨੇ ਇਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਆਪਣੇ ਗਲ ਨਾਲ ਲਾਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ ਆਪਣੀ ਫੌਜ ਵਿੱਚ ਸ਼ਾਮਿਲ ਕਰ ਲਿਆ ਤੇ ਕਈ ਮਹਿੰਗੀਆਂ ਜਗੀਰਾਂ ਵੀ ਭੇਂਟ ਕੀਤੀਆਂ। ਸੋ ਉਸ ਤੋਂ ਬਾਅਦ Hari singh nalwa ਜੀ ਇਹਨਾਂ ਦੀ ਫੌਜ ਵਿੱਚ ਸ਼ਾਮਿਲ ਹੋ ਗਏ, ਤਾਂ ਫਿਰ ਕਈ ਤਰ੍ਹਾਂ ਦੀਆਂ ਉਹਨਾਂ ਨੇ ਜੰਗਾਂ ਵੀ ਲੜੀਆਂ ਤਾਂ ਜਿੱਤੀਆਂ ਵੀ। ਤੇ ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਇਹਨਾਂ ਦਾ ਨਾਮ ਹਰੀ ਸਿੰਘ ਤੋਂ Hari singh nalwa ਕਿਵੇਂ ਪਿਆ ਸੀ। ਸੋ ਇੱਕ ਵਾਰ ਦੀ ਗੱਲ ਹੈ ਜਦੋਂ maharaja ranjit singh ਤੇ Hari singh nalwa ਜੀ ਜੰਗਲ ਵਿੱਚ ਜਾ ਰਹੇ ਸੀ ਤੇ ਉੱਥੇ ਇੱਕ ਸ਼ੇਰ ਇਹਨਾਂ ਨੂੰ ਮਿਲ ਜਾਂਦਾ ਹੈ ਤੇ ਸ਼ੇਰ ਇਹਨਾਂ ਤੇ ਹਮਲਾ ਕਰਦਾ ਹੈ ਤੇ maharaja ranjit singh ਆਪਣੇ ਸੈਨਿਕਾਂ ਨੂੰ ਕਹਿੰਦੇ ਹਨ ਕਿ ਇਸ ਨੂੰ ਰੋਕਿਆ ਜਾਵੇ। ਤੇ Hari singh nalwa ਜੀ maharaja ranjit singh ਨੂੰ ਕਹਿੰਦੇ ਹਨ ਕਿ maharaja ranjit singh ਜੀ, ਮੈਨੂੰ ਇਸ ਨਾਲ ਲੜਨ ਦਾ ਹੁਕਮ ਦਿੱਤਾ ਜਾਵੇ, ਜੇ ਮੈਂ ਇਸ ਨਾਲ ਹਾਰ ਗਿਆ ਤਾਂ ਉਸ ਤੋਂ ਬਾਅਦ ਸਾਡੇ ਸੈਨਿਕ ਲੜ ਸਕਦੇ ਨੇ। ਸੋ maharaja ranjit singh ਨੇ Hari singh nalwa ਜੀ ਨੂੰ ਹੁਕਮ ਦਿੱਤਾ ਕਿ ਠੀਕ ਆ, ਤੂੰ ਇਸ ਦਾ ਸ਼ਿਕਾਰ ਕਰ। ਸੋ ਉੱਥੇ ਜੋ ਉਸ ਟਾਈਮ ਹੋਇਆ ਉਹ ਸਾਰੀ ਦੁਨੀਆ ਹੀ ਯਾਦ ਕਰਦੀ ਹੈ।
ਸੋ Hari singh nalwa ਜੀ ਨੇ ਆਪਣੇ ਘੋੜੇ ਤੋਂ ਹੇਠਾਂ ਉਤਰ ਕੇ ਆਪਣੀ ਕਿਰਪਾਨ ਕੱਢੀ ਤਾਂ ਉਸ ਦਾ ਸ਼ਿਕਾਰ ਕਰਨਾ ਸ਼ੁਰੂ ਕੀਤਾ। ਤੇ ਜਦੋਂ ਉਸ ਦਾ ਸ਼ਿਕਾਰ ਕਰਨ ਲੱਗੇ ਤਾਂ ਉਹਨਾਂ ਦੀ ਕਿਰਪਾਨ ਹੱਥੋਂ ਡਿੱਗ ਗਈ ਸੀ। ਤਾਂ ਸਾਰੇ ਸੋਚਣ ਲੱਗੇ ਕਿ Hari singh nalwa ਹੁਣ ਸ਼ਿਕਾਰ ਨਹੀਂ ਕਰ ਸਕਦਾ। ਤੇ ਫਿਰ ਉੱਥੇ ਜੋ ਹੋਇਆ ਉਹ ਸਾਰੀ ਦੁਨੀਆ ਨੂੰ ਹੈਰਾਨ ਕਰਨ ਵਾਲਾ ਸੀ। ਤੇ maharaja ranjit singh ਨੇ ਦੇਖਿਆ ਕਿ Hari singh nalwa ਜੀ ਨੇ ਆਪਣੇ ਘੋੜੇ ਤੋਂ ਥੱਲੇ ਉਤਰ ਕੇ ਆਪਣੀ ਕਿਰਪਾਨ ਨੂੰ ਜਦੋਂ ਹੇਠਾਂ ਡਿੱਗ ਗਿਆ ਤਾਂ ਉਸਨੇ ਆਪਣੀ ਗਾਤਰੇ ਦੀ ਕਿਰਪਾਨ ਨਾਲ ਸ਼ਿਕਾਰ ਕਰਨਾ ਸ਼ੁਰੂ ਕੀਤਾ। ਤੇ ਉਸ ਤੋਂ ਬਾਅਦ ਸ਼ੇਰ ਦੀ ਪਿੱਠ 'ਤੇ ਬਹਿ ਕੇ ਉਸਨੇ ਆਪਣੇ ਹੱਥਾਂ ਨਾਲ ਹੀ ਸ਼ੇਰ ਦਾ ਜਬਾੜਾ ਪਾੜ ਦਿੱਤਾ ਸੀ। ਸੋ ਇੰਨੀ ਤਾਕਤ ਸੀ Hari singh nalwa ਜੀ ਦੇ ਵਿੱਚ। ਸਭ ਨੂੰ ਪਤਾ ਹੈ ਕਿ ਸ਼ੇਰ ਦਾ ਸ਼ਿਕਾਰ ਕਰਨਾ ਕਿਸੇ ਆਮ ਬੰਦੇ ਦੇ ਹੱਥ ਨਹੀਂ ਹੁੰਦਾ, ਕਿਉਂਕਿ ਸ਼ੇਰ ਦੇ ਜਬਾੜੇ ਵਿੱਚ ਨੌ ਸੌ ਤੋਂ ਗਿਆਰਾਂ ਸੌ ਪਾਉਂਡ ਤੱਕ ਦੀ ਤਾਕਤ ਹੁੰਦੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਤਾਕਤ ਹੁੰਦੀ ਹੈ, ਕੋਈ ਆਮ ਬੰਦਾ ਉਸ ਦਾ ਸ਼ਿਕਾਰ ਨਹੀਂ ਕਰ ਸਕਦਾ। ਸੋ maharaja ranjit singh ਨੇ ਫਿਰ ਉਸ ਤੋਂ ਬਹੁਤ ਜ਼ਿਆਦਾ ਖੁਸ਼ ਹੋ ਕੇ ਉਹਨਾਂ ਨੂੰ ਗਲ ਨਾਲ ਲਾਇਆ ਅਤੇ ਕਿਹਾ ਕਿ ਤੂੰ ਹੀ ਮੇਰਾ ਰਾਜਾ ਨਲ ਹੈ। ਸੋ ਰਾਜਾ ਨਲ ਉਸ ਟਾਈਮ ਉਹ ਵੀ ਸ਼ੇਰਾਂ ਦਾ ਸ਼ਿਕਾਰ ਕਰਿਆ ਕਰਦਾ ਸੀ ਅਤੇ ਜਿਸ ਤਰ੍ਹਾਂ Hari singh nalwa ਜੀ ਨੇ ਸ਼ਿਕਾਰ ਕੀਤਾ ਤਾਂ ਉਸ ਤਰ੍ਹਾਂ ਤਾਂ ਰਾਜਾ ਨਲ ਵੀ ਨਹੀਂ ਕਰ ਸਕਿਆ ਸੀ। ਸੋ ਉਸ ਤੋਂ ਬਾਅਦ maharaja ranjit singh ਉਹਨਾਂ ਤੋਂ ਬਹੁਤ ਖੁਸ਼ ਹੋਏ ਤਾਂ ਉੱਥੋਂ ਹੀ ਇਹਨਾਂ ਦਾ ਨਾਮ ਹਰੀ ਸਿੰਘ ਤੋਂ Hari singh nalwa ਜੀ ਪਿਆ। ਅਤੇ ਉਸ ਤੋਂ ਬਾਅਦ maharaja ranjit singh ਜੀ ਨੇ ਇਹਨਾਂ ਦੀ ਜਗੀਰ ਵਿੱਚ ਬਹੁਤ ਵਾਧਾ ਕੀਤਾ। ਤਾਂ ਉਸ ਤੋਂ ਬਾਅਦ ਇਹਨਾਂ ਦੀ ਜਗੀਰ ਵਿੱਚ ਵਾਧਾ ਕਰਦਿਆਂ ਉਸ ਟਾਈਮ ਦੀ ਇਹਨਾਂ ਦੀ ਸਾਲਾਨਾ ਆਮਦਨ ਨੌ ਲੱਖ ਤਰਾਨਵੇਂ ਹਜ਼ਾਰ ਰੁਪਈਆ ਕਰ ਦਿੱਤੀ ਸੀ। ਸੋ ਉਸ ਟਾਈਮ ਨੌ ਲੱਖ ਤਰਾਨਵੇਂ ਹਜ਼ਾਰ ਸਾਲਾਨਾ ਆਮਦਨ ਬਹੁਤ ਹੀ ਜ਼ਿਆਦਾ ਹੁੰਦੀ ਸੀ। ਸੋ ਅੱਗੇ ਗੱਲ ਕਰਦੇ ਹਾਂ ਕਿ Hari singh nalwa ਜੀ ਆਪਣੀ ਇਸ ਆਮਦਨ ਦਾ ਕੀ ਕਰਦੇ ਸੀ। Hari singh nalwa ਜੀ ਇਸ ਆਮਦਨ ਨੂੰ ਗੁਰਧਾਮਾਂ 'ਤੇ ਖਰਚ ਕਰਦੇ ਅਤੇ ਹੋਰ ਵੀ ਆਪਣੀ ਸੈਨਿਕਾਂ 'ਤੇ ਖਰਚ ਕਰਦੇ, ਆਪਣੇ ਘੋੜਿਆਂ 'ਤੇ ਖਰਚ ਕਰਦੇ ਜਾਂ ਆਪਣੇ ਜੋ ਵੀ ਹੋਰ ਸਮੱਗਰੀ ਸੀ ਉਸ 'ਤੇ ਖਰਚ ਕਰਦੇ। ਸੋ ਅੱਗੇ ਗੱਲ ਕਰਦੇ ਹਾਂ ਕਿ ਜੋ ਅੱਜ ਅਕਾਲ ਤਖਤ ਸਾਹਿਬ 'ਤੇ ਸੋਨੇ ਦਾ ਗੁੰਮਟ ਅਸੀਂ ਦੇਖਦੇ ਹਾਂ, ਉਹ Hari singh nalwa ਜੀ ਦੀ ਆਪਣੀ ਕਮਾਈ ਤੋਂ ਹੀ ਬਣਿਆ ਸੀ। ਅਤੇ ਜੋ ਹ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਪੱਥਰ ਨੂੰ ਰੋਕ ਕੇ ਬਲੀ ਕੰਧਾਰੀ ਦਾ ਹੰਕਾਰ ਤੋੜਿਆ ਸੀ, ਜਿੱਥੇ ਅੱਜ ਗੁਰਦੁਆਰਾ ਪੰਜਾ ਸਾਹਿਬ ਹੈ, ਤਾਂ ਉਹ ਵੀ ਹਰੀ ਸਰਦਾਰ Hari singh nalwa ਜੀ ਨੇ ਹੀ ਬਣਾਇਆ ਸੀ। ਅਤੇ ਕਈ ਤਰ੍ਹਾਂ ਦੇ ਹੋਰ ਗੁਰਧਾਮਾਂ 'ਤੇ ਖਰਚ ਵੀ ਕੀਤਾ। ਅਤੇ ਅੱਗੇ ਗੱਲ ਕਰਦੇ ਹਾਂ ਕਿ ਜਦੋਂ Hari singh nalwa ਜੀ ਨੇ ਆਪਣੀ ਇਸ ਜਗੀਰ ਨੂੰ ਵਾਧੇ ਵਿੱਚ ਕਰਦਿਆਂ ਉਹਨਾਂ ਨੇ ਕੋਈ ਵੀ ਆਪਣਾ ਨਿੱਜੀ ਕੰਮ ਦੇ ਵਿੱਚ ਆਪਣੀ ਜਗੀਰ ਨੂੰ ਨਹੀਂ ਲਾਇਆ ਸੀ। ਸੋ ਆਪਣੀ ਜਾਂ ਗੁਰਧਾਮਾਂ 'ਤੇ ਖਰਚ ਕਰਿਆ ਕਰਦੇ ਸੀ ਜਾਂ ਆਪਣੇ ਸੈਨਿਕਾਂ 'ਤੇ ਜਾਂ ਆਪਣੀ ਫੌਜ 'ਤੇ ਖਰਚ ਕਰਿਆ ਕਰਦੇ ਸੀ। ਤਾਂ ਉਸ ਤੋਂ ਬਾਅਦ Hari singh nalwa ਜੀ ਨੇ ਬਹੁਤ ਜੰਗਾਂ ਲੜੀਆਂ। ਤਾਂ ਉਸ ਤੋਂ ਬਾਅਦ ਜਦੋਂ ਮੁਲਤਾਨ ਦੀ ਜੰਗ ਲੜੀ ਤਾਂ Hari singh nalwa ਜੀ ਉੱਥੇ ਬਹੁਤ ਹੀ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ ਸੀ। ਜਦੋਂ ਉਹਨਾਂ ਨੂੰ ਠੀਕ ਹੁੰਦੇ ਹੁੰਦੇ ਵੀ ਛੇ ਮਹੀਨੇ ਲੱਗ ਗਏ ਸੀ। ਤਾਂ ਜਦੋਂ maharaja ranjit singh ਨੂੰ ਪਤਾ ਲੱਗਾ ਤਾਂ ਉਹਨਾਂ ਨੇ ਮੁਲਤਾਨ ਨੂੰ ਫਤਿਹ ਕਰ ਲਿਆ। ਅਤੇ maharaja ranjit singh ਨੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ ਹੋਇਆ ਅਤੇ ਕਈ ਮਹਿੰਗੇ ਜਗੀਰਾਂ ਅਤੇ ਮਹਿੰਗੇ ਇਨਾਮ ਦਿੱਤੇ। ਸੋ ਅੰਤ ਵਿੱਚ ਗੱਲ ਕਰਦੇ ਹਾਂ ਕਿ ਇਹਨਾਂ ਦੀ ਜਗੀਰ ਵਿੱਚ ਇੰਨਾ ਜ਼ਿਆਦਾ ਵਾਧਾ ਕਰ ਦਿੱਤਾ ਗਿਆ ਕਿ ਸਿੱਖ ਰਾਜ ਦੇ ਵਿੱਚ ਸਭ ਤੋਂ ਵੱਧ ਜਗੀਰ ਇਹਨਾਂ ਕੋਲ ਹੀ ਹੁੰਦੀ ਸੀ।
ਸੋ ਇਸ ਤੋਂ ਬਾਅਦ ਉਹਨਾਂ ਨੇ ਕਈ ਲੜਾਈਆਂ ਲੜੀਆਂ ਤੇ ਕਈ ਜਿੱਤੀਆਂ ਵੀ। ਤੋਂ ਉਸ ਤੋਂ ਬਾਅਦ ਇਹਨਾਂ ਨੇ ਖੈਬਰ ਦਰਿਆ, ਮੁਲਤਾਨ ਤੇ ਪਿਸ਼ਾਵਰ 'ਤੇ ਵੀ ਰਾਜ ਕਰ ਲਿਆ। ਸੋ ਇਹ ਸੀ Hari singh nalwa ਜੀ ਦੇ ਬਾਰੇ ਕੁਝ ਜਾਣਕਾਰੀ, ਇਹਨਾਂ ਦਾ ਜਨਮ ਕਦੋਂ ਹੋਇਆ ਤੇ ਕਦੋਂ ਇਹਨਾਂ ਦਾ ਨਾਮ ਹਰੀ ਸਿੰਘ ਹਰੀ ਸਿੰਘ ਤੋਂ Hari singh nalwa ਪਿਆ ਤੇ ਇਹਨਾਂ ਨੇ ਕਈ ਜੰਗਾਂ ਫਤਿਹ ਕੀਤੀਆਂ। ਸੋ ਅੱਜ ਅਸੀਂ ਯਾਦ ਕਰਦੇ ਹਾਂ ਜੀ। ਸੋ ਅੱਗੇ ਗੱਲ ਕਰਾਂਗੇ ਕਿ Hari singh nalwa ਜੀ ਨੇ ਪਿਸ਼ਾਵਰ ਨੂੰ ਫਤਿਹ ਕੀਤਾ, ਮੁਲਤਾਨ ਨੂੰ ਫਤਿਹ ਕੀਤਾ, ਕਸੂਰ ਨੂੰ ਫਤਿਹ ਕੀਤਾ, ਹੋਰ ਕਈ ਤਰ੍ਹਾਂ ਦੇ ਰਾਜ ਰਾਜ ਜੋ ਕਈ ਤਰ੍ਹਾਂ ਦੇ ਕਿਲ੍ਹਿਆਂ ਨੂੰ ਫਤਿਹ ਕੀਤਾ। ਅਤੇ ਇਸ ਤੋਂ ਬਾਅਦ maharaja ranjit singh ਇਹਨਾਂ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਕਰਦੇ ਸਨ ਅਤੇ ਜੋ ਵੀ ਬਾਅਦ ਵਿੱਚ ਉਹਨਾਂ ਨੇ ਆਪਣਾ ਕੰਮ ਕਰਨਾ ਜਾਂ ਕੋਈ ਵੀ ਫੈਸਲਾ ਲੈਣਾ ਤਾਂ Hari singh nalwa ਤੋਂ ਬਿਨਾਂ ਪੁੱਛੇ ਆਪਣਾ ਫੈਸਲਾ ਨਹੀਂ ਲੈਂਦੇ ਸੀ। ਹਾਂਜੀ, ਸੋ ਇਹ ਗੱਲ ਸੀ Hari singh nalwa ਜੀ ਦੇ ਬਾਰੇ ਕੁਝ ਜਾਣਕਾਰੀ, ਇਹਨਾਂ ਦਾ ਜਨਮ ਕਦੋਂ ਹੋਇਆ ਅਤੇ ਕਦੋਂ ਇਹਨਾਂ ਦਾ ਨਾਮ ਹਰੀ ਸਿੰਘ ਤੋਂ Hari singh nalwa ਜੀ ਪਿਆ ਅਤੇ ਕਦੋਂ ਇਹਨਾਂ ਦੀ maharaja ranjit singh ਜੀ ਨਾਲ ਮੁਲਾਕਾਤ ਹੋਈ। ਜੇ ਤੁਹਾਨੂੰ ਵੀਡੀਓ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ ਤੇ ਕਮੈਂਟ ਕਰ ਦਿਓ ਅਤੇ ਸਾਡੇ ਚੈਨਲ ਨੂੰ subscribe ਕਰ ਦਿਓ। ਸੋ ਅਗਲੀ ਵੀਡੀਓ ਆਪਾਂ ਗੱਲ ਕਰਾਂਗੇ ਕਿ ਇਹਨਾਂ ਨੂੰ ਕਿਵੇਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ, ਕਿਵੇਂ Hari singh nalwa ਜੀ ਗੱਦਾਰੀ ਦਾ ਸ਼ਿਕਾਰ ਹੋਏ, ਤਾਂ ਕਿਵੇਂ ਇਹਨਾਂ ਦੀ ਸ਼ਹੀਦੀ ਇਹਨਾਂ ਨੂੰ ਹਾਸਲ ਹੋਈ ਅਤੇ ਕਿਵੇਂ ਇਹਨਾਂ ਨੇ ਆਪਣੀ ਸ਼ਹੀਦੀ ਦਾ ਜਾਮ ਪੀਤਾ। ਸੋ ਅੱਗੇ ਗੱਲ ਕਰਾਂਗੇ ਜੀ ਕਿ Hari singh nalwa ਜੀ ਬਹੁਤ ਹੀ ਬਹਾਦਰ ਸੀ ਅਤੇ ਇਹਨਾਂ ਦੀ ਬਹਾਦਰੀ ਤਾਂ ਪੂਰੀ ਦੁਨੀਆ ਵਿੱਚ ਵੀ ਕਾਇਮ ਹੈ, ਅੱਜ ਤੱਕ ਕਾਇਮ ਹੈ। ਅਤੇ ਇਹਨਾਂ ਦਾ ਅੱਜ ਵੀ ਇਹਨਾਂ ਦੀ ਜੋ ਸਮਾਧ ਹੈ ਉਹ ਪਾਕਿਸਤਾਨ ਦੇ ਵਿੱਚ ਬਣੀ ਹੈ, ਤੁਸੀਂ ਦੇਖ ਸਕਦੇ ਹੋ ਜਾ ਕੇ। ਸੋ ਇਤਿਹਾਸ ਗਵਾਹ ਹੈ ਕਿ Hari singh nalwa ਜੀ ਕਿੰਨੇ ਬਹਾਦਰ ਜਰਨੈਲ ਸੀ ਅਤੇ ਕਿੰਨਾ ਇਹਨਾਂ ਦਾ ਉਦੋਂ ਬੋਲਾ ਬਾਲਾ ਚੱਲਦਾ ਹੁੰਦਾ ਸੀ। ਅਤੇ ਅੱਗੇ ਗੱਲ ਕਰਾਂਗੇ ਕਿ ਜਦੋਂ Hari singh nalwa ਜੀ ਬਹੁਤ ਹੀ ਜ਼ਿਆਦਾ ਬਹਾਦਰ ਅਤੇ ਬਹੁਤ ਹੀ ਜ਼ਿਆਦਾ ਜੰਗ ਯੁੱਧ ਹੋ ਗਏ ਤਾਂ maharaja ranjit singh ਨੇ ਇਹਨਾਂ ਨੂੰ ਆਪਣੀ ਫੌਜ ਦਾ ਕਮਾਂਡਰ ਬਣਾ ਦਿੱਤਾ ਅਤੇ ਕਮਾਂਡਰ ਬਣਾ ਦਿੱਤਾ ਅਤੇ ਜਦੋਂ ਹਰ ਫੌਜ ਨੇ ਕੋਈ ਵੀ ਫੈਸਲਾ ਲੈਣਾ ਤਾਂ Hari singh nalwa ਜੀ ਉਹਨਾਂ ਨੂੰ ਹੈਂਡਲ ਕਰਿਆ ਕਰਦੇ ਸੀ। ਅਤੇ ਉਸ ਤੋਂ ਬਾਅਦ Hari singh nalwa ਜੀ ਨੇ ਬਹੁਤ ਜੰਗਾਂ ਜਿੱਤੀਆਂ ਅਤੇ ਕਈ ਜੰਗਾਂ ਜਿੱਤਣ ਤੋਂ ਬਾਅਦ ਇਹਨਾਂ ਨੇ ਫਿਰ ਆਪਣੇ ਕਈ ਤਰ੍ਹਾਂ ਦੇ ਕਿਲ੍ਹੇ ਮੁਰੰਮਤ ਕਰਾਏ ਅਤੇ ਕਈ ਤਰ੍ਹਾਂ ਨਵੇਂ ਬਣਾਏ ਅਤੇ ਆਪਣੀ ਜਿੰਨੀ ਜਗੀਰ ਵਿੱਚ ਵਾਧਾ ਹੋਇਆ ਤਾਂ ਹਰ ਕੋਈ ਜਗੀਰ ਨੂੰ ਆਪਣੇ ਨਿੱਜੀ ਕੰਮਾਂ ਵਿੱਚ ਤੋਂ ਲਾਉਣ ਤੋਂ ਇਲਾਵਾ ਆਪਣੇ ਗੁਰਧਾਮਾਂ 'ਤੇ ਖਰਚ ਕੀਤਾ ਅਤੇ ਆਪਣੀ ਫੌਜ ਵਿੱਚ ਖਰਚ ਕੀਤਾ। ਸੋ ਅਗਲੀ ਗੱਲ ਕਰਾਂਗੇ ਇਹਨਾਂ ਨੂੰ ਕਿਵੇਂ ਗੱਦਾਰੀ ਨਾਲ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਅਤੇ ਕਿਵੇਂ ਗੱਦਾਰੀ ਦਾ ਸ਼ਿਕਾਰ ਹੋਏ। ਸੋ ਸਾਡੇ ਚੈਨਲ ਨੂੰ subscribe ਕਰ ਦਿਓ, ਜੇ ਵੀਡੀਓ ਲੱਗੀ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਕਮੈਂਟ ਕਰ ਦਿਓ ਅਤੇ ਸਾਡੇ ਚੈਨਲ ਨੂੰ subscribe ਕਰ ਦਿਓ।